ਵਾਹਿਗੁਰੂ ਜੀ ਕਾ ਖਾਲਸਾ, ਵਾਹਿਗੁਰੂ ਜੀ ਕੀ ਫਤਿਹ। ਆਸ ਕਰਦੇ ਹਾਂ ਕਿ ਸਾਰੇ ਭੈਣ ਭਰਾ ਠੀਕ ਠਾਕ ਹੋਣਗੇ। ਵਾਹਿਗੁਰੂ ਤੁਹਾਨੂੰ ਚੜ੍ਹਦੀ ਕਲਾ ਵਿੱਚ ਰੱਖੇ। ਪਰ ਅਸੀਂ ਵੀ ਸਾਰੇ ਠੀਕ ਠਾਕ ਹਾਂ। ਠੀਕ ਹੈ ਜੀ। ਪਰਮਾਤਮਾ ਸੱਚੇ ਪਾਤਸ਼ਾਹ ਵਾਹਿਗੁਰੂ ਮੇਰੀ YouTube family ਤੇ ਮਿਹਰ ਭਰਿਆ ਹੱਥ ਰੱਖੇ। ਸ਼ੁਰੂ ਕਰਦੇ ਹਾਂ ਆਪਾਂ ਅੱਜ ਦੀ ਵੀਡੀਓ। ਉਸ ਤੋਂ ਪਹਿਲਾਂ ਜਿਹੜਾ ਵੀ ਭੈਣ ਭਰਾ ਕੋਈ ਮੇਰੇ ਚੈਨਲ ਤੇ ਪਹਿਲੀ ਵਾਰੀ ਵਿਜ਼ਿਟ ਕਰ ਰਿਹਾ, ਮੇਰੇ ਚੈਨਲ ਨੂੰ ਸਬਸਕ੍ਰਾਈਬ ਕਰ ਲਓ, ਵੀਡੀਓ ਨੂੰ ਲਾਈਕ ਜ਼ਰੂਰ ਕਰਿਓ, ਵੀਡੀਓ ਨੂੰ ਵੱਧ ਤੋਂ ਵੱਧ ਸ਼ੇਅਰ ਕਰਿਓ। ਸਾਰੇ ਭੈਣ ਭਰਾਵਾਂ ਅੱਗੇ ਮੇਰੀ ਇੱਕ ਛੋਟੀ ਜਿਹੀ ਬੇਨਤੀ ਹੈ ਕਿ ਮੇਰੇ ਚੈਨਲ ਨੂੰ ਵੱਧ ਤੋਂ ਵੱਧ ਸਪੋਰਟ ਕਰੋ। ਠੀਕ ਹੈ, ਵੀਡੀਓ ਨੂੰ ਐਂਡ ਤੱਕ ਜ਼ਰੂਰ ਦੇਖਿਓ। ਜੇ ਵੀਡੀਓ ਤੁਹਾਨੂੰ ਚੰਗੀ ਲੱਗੇ ਤਾਂ ਲਾਈਕ ਕਰਨਾ ਨਾ ਭੁੱਲਿਓ। ਵੀਡੀਓ ਕਿਵੇਂ ਦੀ ਲੱਗੀ, ਕਿਸ ਤਰ੍ਹਾਂ ਦੀ ਆ ਵੀਡੀਓ ਅਸੀਂ ਲੈ ਕੇ ਆਉਂਦੇ ਰਹੀਏ, ਕਮੈਂਟ ਕਰਕੇ ਜ਼ਰੂਰ ਦੱਸਿਓ। ਚੱਲਦੇ ਹਾਂ ਆਪਾਂ ਆਪਣੇ ਟੌਪਿਕ ਤੇ। ਠੀਕ ਹੈ ਜੀ। ਜਿਹੜਾ ਅੱਜ ਦਾ ਆਪਣਾ ਟੌਪਿਕ ਹੈ ਕਿ ਜਿਹੜੇ ਸੰਤ ਮਹਾਤਮਾ, ਜਿਹੜੇ ਪਹੁੰਚੇ ਹੋਏ ਗੁਰੂ ਹੁੰਦੇ ਆ, ਜਿਹੜੇ ਪਹੁੰਚੇ ਹੋਏ ਬਾਬਾ ਜੀ ਹੁੰਦੇ ਆ, ਠੀਕ ਹੈ, ਜਿਹੜੇ ਝੂਠੇ ਨਹੀਂ, ਜਿਹੜੇ ਪੂਰੇ ਗੁਰੂ ਘਰ ਨਾਲ ਜੁੜੇ ਹੁੰਦੇ ਆ, ਸੱਚੇ ਸਾਧੂ ਸੰਤ, ਉਹ ਆਪਾਂ ਨੂੰ ਕੋਈ ਵੀ ਚੀਜ਼ ਪ੍ਰਤੱਖ ਰੂਪ ਦੇ ਵਿੱਚ ਨਹੀਂ ਦਿਸ ਦਿਸਦੇ ਦੱਸਦੇ ਵੀ ਉਹ ਜੋ ਵੀ ਉਹ ਕੁਛ ਜ਼ਿੰਦਗੀ ਦੇ ਵਿੱਚ ਕਰਦੇ ਆ, ਜੋ ਵੀ ਉਹ ਕੋਈ ਕਰਾਮਾਤ ਦਿਖਾਉਂਦੇ ਆ, ਉਹ ਆਪਾਂ ਨੂੰ ਸਿੱਧੇ ਰੂਪ 'ਚ ਨਹੀਂ ਦਿਖਾਉਂਦੇ ਗੇ। ਕਿਉਂ? ਕਿਉਂਕਿ ਉਹ ਇਹ ਸਮਝਦੇ ਵੀ ਜੇ ਅਸੀਂ ਸਿੱਧੇ ਰੂਪ 'ਚ ਦਿਖਾਤਾ ਤਾਂ ਜਿਹੜੇ ਲੋਕ ਹੈ ਉਹਨਾਂ ਨੇ ਤਾਂ ਸਾਨੂੰ ਹੀ ਰੱਬ ਬਣਾ ਲੈਣਾ, ਅਤੇ ਉਹ ਇਹ ਨਹੀਂ ਚਾਹੁੰਦੇ ਕਿ ਲੋਕ ਪਰਮਾਤਮਾ ਨੂੰ ਛੱਡ ਕੇ ਸਾਡੇ ਪੈ ਚਰਨ ਧੋਣ, ਸਾਡੇ ਚਰਨਾਂ ਦੇ ਵਿੱਚ ਆਉਣ। ਉਹ ਇਹ ਇਹ ਨਹੀਂ ਚਾਹੁੰਦੇ ਹੁੰਦੇ ਗੇ। ਜਿਹੜਾ ਪਹੁੰਚਿਆ ਹੋਇਆ ਗੁਰੂ ਹੁੰਦਾ ਗਾ, ਜਿਹੜਾ ਪਹੁੰਚਿਆ ਹੋਇਆ ਸੰਤ ਮਹਾਤਮਾ ਹੁੰਦਾ ਗਾ, ਉਹ ਤਾਂ ਇਹ ਚਾਹੁੰਦਾ ਗਾ ਵੀ ਜਿਹੜੀ ਦੁਨੀਆ, ਅਸੀਂ ਦੁਨੀਆ ਤੋਂ ਦੂਰ ਰਹੀਏ, ਦੁਨੀਆ ਸਾਡੇ ਮੱਥੇ ਹੀ ਨਾ ਲੱਗੇ, ਹੈ ਨਾ। ਕਿਉਂਕਿ ਜਦੋਂ ਦੁਨੀਆ ਦੇ ਵਿੱਚ ਆਪਾਂ ਵਿਚਰਦੇ ਹਾਂ ਨਾ, ਜਾਂ ਦੁਨੀਆ ਜਦੋਂ ਆਪਣੇ ਨਾਲ ਸੰਪਰਕ ਕਰਦੀ ਹੈ, ਤਾਂ ਪਰਮਾਤਮਾ ਨਾਲ ਆਪਣੀ ਲਿਵ ਜ਼ਰੂਰ ਟੁੱਟਦੀ ਹੈ। ਠੀਕ ਹੈ, ਕਿਉਂਕਿ ਦੁਨੀਆ ਦੇ ਕੁਛ ਮਸਲੇ ਹੀ ਇਸ ਤਰ੍ਹਾਂ ਹੁੰਦੇ ਹੈ ਵੀ ਜਿਹੜੇ ਆਪਾਂ ਨੂੰ ਪਰਮਾਤਮਾ ਨਾਲ ਜੁੜਨ ਨਹੀਂ ਦਿੰਦੇ ਗੇ। ਤਾਂ ਇਹ ਜਿਹੜੇ ਪਰ ਜਿਹੜੇ ਸਾਧੂ ਸੰਤ ਹੁੰਦੇ ਆ ਨਾ, ਤਾਂ ਉਹ ਆਪਾਂ ਨੂੰ ਪ੍ਰਤੱਖ ਰੂਪ ਵਿੱਚ, ਸਿੱਧੇ ਰੂਪ ਦੇ ਵਿੱਚ ਕੁਛ ਨਹੀਂ ਦੱਸਦੇ ਗੇ। ਠੀਕ ਹੈ, ਕੋਈ ਵੀ ਉਹਨਾਂ ਨੇ ਕਰਾਮਾਤ ਕਰਨੀ ਹੈ, ਜਿਹੜੀ ਕੋ ਕੁਛ ਵੀ ਕੋਈ ਕਿਸੇ ਦਾ ਭਲਾ ਕਰਨਾ, ਕਿਸੇ ਦੀ ਬਿਮਾਰੀ ਤੋੜਨੀ ਹੈ, ਕਿਸੇ ਦਾ ਦੁੱਖ ਦੂਰ ਕਰਨਾ ਗਾ, ਕਿਸੇ ਕਿਸੇ ਦੇ ਘਰ ਦੇ ਵਿੱਚ ਗਰੀਬੀ ਦੂਰ ਕਰਨੀ ਹੈ, ਜੋ ਵੀ ਘਰ ਦੇ ਵਿੱਚੋਂ ਕਿਸੇ ਤਰ੍ਹਾਂ ਦਾ ਕਸ਼ਟ ਕੱਢਣਾ ਗਾ, ਗੁਰੂ ਘਰ ਨਾਲ ਜੋੜਨਾ, ਤਾਂ ਉਹ ਅਸਿੱਧੇ ਰੂਪ ਦੇ ਵਿੱਚ ਆਪਾਂ ਨੂੰ ਦੱਸਦੇ ਹੈ। ਸਿੱਧੇ ਰੂਪ ਦੇ ਵਿੱਚ ਆਪ ਦਾ ਨਾਮ ਲੈ ਕੇ ਨਹੀਂ ਦੱਸਦੇ, ਕਿਉਂਕਿ ਪਰਮ ਜਿਹੜੇ ਲੋਕ ਆ ਨਾ, ਉਹ ਫਿਰ ਉਹਨਾਂ ਨੂੰ ਹੀ ਪੂਜਣ ਲੱਗ ਜਾਂਦੇ ਆ। ਤਾਂ ਜਿਹੜੀ ਉਹਨਾਂ ਨੇ ਕਮਾਈ ਕਰਨੀ ਹੁੰਦੀ ਹੈ, ਭਗਤੀ ਦੀ ਕਮਾਈ, ਤਾਂ ਉਹਦੇ ਤੋਂ ਉਹ ਟੁੱਟ ਜਾਂਦੇ ਆ। ਉਸ ਕਰਕੇ ਉਹ ਨਾ ਜੋ ਵੀ ਕਿਸੇ ਦਾ ਭਲਾ ਕਰਦੇ ਆ, ਉਹ ਅਸਿੱਧੇ ਰੂਪ ਵਿੱਚ ਦੱਸਦੇ ਆ ਆਪਾਂ ਨੂੰ, ਠੀਕ ਹੈ। ਪ੍ਰਤੱਖ ਰੂਪ ਵਿੱਚ ਨਹੀਂ ਦੱਸਦੇ ਆਪਾਂ ਨੂੰ, ਅਪ੍ਰਤੱਖ ਰੂਪ ਵਿੱਚ ਦੱਸਦੇ ਹੈ ਵੀ ਕਿਸੇ ਬਹਾਨੇ ਨਾਲ ਕਿਸੇ ਤਰ੍ਹਾਂ ਦਾ ਕੁਛ ਕੋਈ ਦਵਾਈ ਦੇ ਤੀ। ਹੁਣ ਕਈ ਡੇਰਿਆਂ ਦੇ ਵਿੱਚ ਬਹੁਤ ਤਰ੍ਹਾਂ ਦੀਆਂ ਦਵਾਈਆਂ ਮਿਲਦੀਆਂ, ਅਲੱਗ ਅਲੱਗ ਬਿਮਾਰੀਆਂ ਦੀਆਂ। ਤਾਂ ਜ਼ਿਆਦਾਤਰ ਜਿਹੜੇ ਉੱਥੋਂ ਦੇ ਸੰਤ ਹੈਗੇ ਆ, ਜਿਹੜੇ ਬਾਬਾ ਜੀ ਉੱਥੋਂ ਦੇ, ਤਾਂ ਉਹਨਾਂ ਕੋਲ ਦਵਾਈ ਕੋਈ ਦਵਾਈ ਨਹੀਂ ਹੁੰਦੀ ਗੀ। ਉਹ ਤਾਂ ਇੱਕ ਬਸ ਜਸਟ ਜਿਵੇਂ ਲੋਕਾਂ ਦੇ ਲਈ ਦਵਾਈ ਹੋਊਗੀ, ਲੋਕਾਂ ਦੇ ਅੱਖਾਂ ਵਿੱਚ ਜਿਵੇਂ ਘੱਟਾ ਪਾਉਣ ਵਾਲੀ ਗੱਲ ਹੈ ਵੀ ਉਹ ਦਵਾਈ ਨਹੀਂ ਹੁੰਦੀ ਗੀ। ਉਹ ਇਸ ਤਰ੍ਹਾਂ ਇੱਕ ਰੱਖਦੇ ਆ, ਆਪਣਾ ਇੱਕ ਜਰੀਆ ਰੱਖਦੇ ਆ ਵੀ ਜਿਹਦੇ ਜਰੀਏ ਵੀ ਲੋਕ ਕਹਿਣ ਵੀ ਹਾਂ, ਬਾਬਾ ਜੀ ਨੇ ਆਹ ਦਵਾਈ ਦਿੱਤੀ ਸੀ, ਅਸੀਂ ਠੀਕ ਹੋ ਗਏ। ਅਤੇ ਵੈਸੇ ਉਹ ਉਹਨਾਂ ਦੀ ਭ ਭਗਤੀ ਦਾ ਇੱਕ ਨਤੀਜਾ ਹੁੰਦਾ, ਉਹ ਆਪ ਉਹਨਾਂ ਦੀ ਭਗਤੀ ਦੀ ਕਮਾਈ ਕੀਤੀ, ਆਪਦੀ ਕਮਾਈ ਦੇ ਵਿੱਚੋਂ ਕੁਝ ਹਿੱਸਾ ਕੱਢ ਕੇ ਜਾਂ ਆਪਦੇ ਵੱਲੋਂ ਗੁਰੂ ਘਰ ਨਾਲ ਜੁੜੇ ਹੁੰਦੇ ਆ, ਪਰਮਾਤਮਾ ਨਾਲ ਜੁੜੇ ਹੁੰਦੇ ਉਹ, ਅਤੇ ਉਹ ਅਰਦਾਸ ਕਰਕੇ ਜਿਹੜੀਆਂ ਲੋਕਾਂ ਦੇ ਭਲੇ ਕਰਦੇ ਆ ਉਹ, ਠੀਕ ਹੈ। ਤਾਂ ਉਹ ਜਿਹੜੀ ਵੀ ਕੋਈ ਦਵਾਈ ਆ, ਉਹ ਹੁਣ ਇੱਕ ਤਰ੍ਹਾਂ ਦੀ ਦਵਾਈ ਕਈ ਤਰ੍ਹਾਂ ਦੀਆਂ ਬਿਮਾਰੀਆਂ ਦੂਰ ਕਰਦੀ ਆ ਉਹ, ਵੀ ਇਸ ਤਰ੍ਹਾਂ ਦੀਆਂ ਦਵਾਈਆਂ ਉਹਨਾਂ ਕੋਲ ਹੁੰਦੀਆਂ ਨੇ, ਠੀਕ ਹੈ। ਅਤੇ ਜੇ ਜੇ ਉਹ ਸਿੱਧੇ ਤਰ੍ਹਾਂ 'ਤੇ ਕਿਸੇ ਦੇ ਸਿਰ 'ਤੇ ਹੱਥ ਰੱਖ ਕੇ ਅਤੇ ਅਗਲੇ ਦੀ ਬਿਮਾਰੀ ਦੂਰ ਕਰ ਦੇਣ, ਤਾਂ ਫਿਰ ਤਾਂ ਜਿਹੜੇ ਲੋਕ ਹੈ ਉਹ ਉਹਨਾਂ ਨੂੰ ਹੀ ਰੱਬ ਮੰਨਣ ਲੱਗ ਜਾਣਗੇ। ਫਿਰ ਲੋਕ ਜਿਹੜੇ ਹੈਗੇ ਉਹ ਰੱਬ ਤੋਂ ਦੂਰ ਹੋ ਜਾਣਗੇ ਅਤੇ ਉਹਨਾਂ ਨੂੰ ਹੀ ਰੱਬ ਮੰਨਣ ਲੱਗ ਜਾਣਗੇ, ਠੀਕ ਹੈ। ਅਤੇ ਇਸ ਕਰਕੇ ਵੀ ਜਿਹੜੇ ਉਹ ਆਪਾਂ ਨੂੰ ਨਾ ਸਿੱਧੇ ਰੂਪ ਵਿੱਚ ਨਹੀਂ ਦੱਸਦੇ ਗੇ ਕੁਛ ਵੀ, ਹੈ ਨਾ। ਅਤੇ ਜੇ ਉਹ ਐਂ ਇਸ ਤਰ੍ਹਾਂ ਹੀ ਕੋਈ ਵੀ ਮੰਨ ਲਓ ਕੋਈ ਬਿਮਾਰ ਪਰਸਨ ਜਾਂਦਾ ਹੈਗਾ ਜਾਂ ਕੋਈ ਆਪਣੀ ਗਰੀਬੀ ਦਾ ਕੁਛ ਤਰ੍ਹਾਂ ਦਾ ਉਹ ਲੈ ਕੇ ਜਾਂਦਾ, ਜੇ ਉਹ ਸਿੱਧਾ ਐਵੇਂ ਦੱਸਣ ਵੀ ਹਾਂ ਹੱਥ ਰੱਖਣ ਅਤੇ ਅਗਲੇ ਦੀ ਗਰੀਬੀ ਦੂਰ ਹੋਵੇ ਜਾਂ ਹੱਥ ਰੱਖਣ ਅਗਲੇ ਦੇ ਕਸ਼ਟ ਦੂਰ ਹੋਵੇ, ਫਿਰ ਤਾਂ ਪਰਮਾਤਮਾ ਨੂੰ ਲੋਕ ਭੁੱਲ ਕੇ ਉਹਨਾਂ ਦੀ ਪੂਜਾ ਕਰਨ ਲੱਗ ਜਾਣਗੇ, ਠੀਕ ਹੈ। ਅਤੇ ਜਿਹੜਾ ਸੱਚਾ ਸਾਧੂ ਸੰਤ ਹੁੰਦਾ ਗਾ, ਉਹ ਆਪਦੀ ਪੂਜਾ ਨਹੀਂ ਕਰਵਾਉਂਦਾ ਗਾ। ਉਹ ਤਾਂ ਇੱਕ ਜਰੀਆ ਹੁੰਦਾ ਗਾ, ਇੱਕ ਪੌੜੀ ਹੁੰਦੀ ਹੈ ਪਹੁੰਚਣ ਲਈ, ਠੀਕ ਹੈ। ਉਹ ਪਰਮਾਤਮਾ ਤੱਕ ਜੋੜਨ ਦੀ ਕੋਸ਼ਿਸ਼ ਕਰਦਾ ਗਾ, ਠੀਕ ਹੈ। ਤਾਂ ਹੀ ਜਦੋਂ ਆਪਾਂ ਕਿਸੇ ਪਾਠੀ ਨੂੰ ਜਾਂ ਕਿਸੇ ਵੀ ਆਪਾਂ ਸੰਤ ਮਹਾਤਮਾ ਨੂੰ ਪੁੱਛਦੇ ਹਾਂ ਵੀ ਆਹ ਵੀ ਸਾਡੇ ਸਾਡੇ 'ਤੇ ਆਹ ਕਸ਼ਟ ਹੁਣ ਆਪਾਂ ਕੀ ਕਰ ਲਈਏ, ਕੋਈ ਜੁਗਤੀ ਦੱਸੋ, ਤਾਂ ਉਹ ਕੁਛ ਪੱਚੀ ਪਾਠ, ਕੋਈ ਪੰਜ ਪਾਠ, ਜਪੁਜੀ ਸਾਹਿਬ ਦੇ ਪਾਠ, ਚੌਪਈ ਸਾਹਿਬ ਦੇ ਪਾਠ ਜਾਂ ਦੇਗ ਕਰਾ ਕੇ ਅਰਦਾਸ ਕਰਾਉਣ ਦੇ, ਇਸ ਤਰ੍ਹਾਂ ਦੀਆਂ ਜੁਗਤੀਆਂ ਦੱਸਦੇ ਆ ਉਹ, ਠੀਕ ਹੈ। ਤਾਂ ਜੋ ਕਿਸੇ ਨਾ ਕਿਸੇ ਤਰੀਕੇ ਨਾਲ ਆਪਾਂ ਪਰਮਾਤਮਾ ਨਾਲ ਜੁੜ ਸਕੀਏ, ਉਹਨਾਂ ਨਾਲ ਨਾ ਜੁੜੀਏ, ਠੀਕ ਹੈ, ਪਰਮਾਤਮਾ ਨਾਲ ਜੁੜ ਸਕੀਏ।
ਤਾਂ ਵੀ ਉਹ ਆਪਾਂ ਨੂੰ ਕਿਸੇ ਤਰ੍ਹਾਂ ਵੀ ਸਿੱਧੇ ਰੂਪ ਵਿੱਚ ਆ ਕੇ ਨਹੀਂ ਦੱਸਦੇ ਗੇ, ਠੀਕ ਹੈ। ਇਸੇ ਤਰ੍ਹਾਂ ਇੱਕ ਇਸ ਤਰ੍ਹਾਂ ਦੀ ਇੱਕ ਕਹਾ ਕਹਾਣੀ ਜੁੜੀ ਹੋਈ ਹੈ ਇਹਦੇ ਨਾਲ, ਆਪਣੇ ਅੱਜ ਦੇ ਟੋਪਿਕ ਨਾਲ, ਉਹ ਮੈਂ ਤੁਹਾਨੂੰ ਸੁਣਾਉਂਦੀ ਹਾਂ, ਠੀਕ ਹੈ। ਇੱਕ ਕੋਈ ਸੰਤ ਮਹਾਤਮਾ ਹੁੰਦਾ ਹੈ ਕੋਈ, ਠੀਕ ਹੈ, ਉਹਦੇ ਕੋਲ ਇੱਕ ਮਾਈ ਜਾਂਦੀ ਹੈ। ਉਹ ਕਹਿ ਉੱਥੇ ਜਾ ਕੇ ਕਹਿੰਦੀ ਹੈ ਕਿ ਬਾਬਾ ਜੀ, ਮੇਰੇ ਘਰ ਦੇ ਵਿੱਚ ਗਰੀਬੀ ਬਹੁਤ ਹੈ, ਠੀਕ ਹੈ, ਮੇਰੇ ਘਰ ਦੇ ਵਿੱਚ ਬਹੁਤ ਗਰੀਬੀ ਹੈ ਅਤੇ ਬਹੁਤ ਦਲਿੱਦਰ ਹੈ, ਜਿਹਦੇ ਕਰਕੇ ਨਾ ਵੀ ਸਾਰੀ ਉਮਰ ਮੈਂ ਕਸ਼ਟਾਂ 'ਚ ਹੀ ਲੰਘਾਤੀ ਹੈ, ਠੀਕ ਹੈ। ਘਰ ਦੇ ਵਿੱਚ ਜਦੋਂ ਗਰੀਬੀ ਹੁੰਦੀ ਹੈ ਨਾ, ਉਦੋਂ ਬਹੁਤ ਜ਼ਿੰਦਗੀ ਔਖੀ ਲੰਘਦੀ ਹੈ, ਕਿਉਂਕਿ ਵੈਸੇ ਤਾਂ ਕਹਿ ਦਿੰਦੇ ਹੈ ਵੀ ਨਹੀਂ, ਆਪਾਂ ਨੂੰ ਪੈਸੇ ਪ ਪਿੱਛੇ ਭੱਜਣਾ ਚਾਹੀਦਾ ਹੈਗਾ, ਪਰ ਜਿਹੜਾ ਗ੍ਰਸਤੀ ਜੀਵਨ ਜਿਉਣ ਲਈ, ਸੁਸਾਇਟੀ ਦੇ ਵਿੱਚ ਰਹਿਣ ਲਈ ਆਪਾਂ ਨੂੰ ਪੈਸਾ ਵੀ ਜ਼ਰੂਰੀ ਹੋ ਜਾਂਦਾ ਕਿਤੇ ਨਾ ਕਿਤੇ, ਠੀਕ ਹੈ। ਬਹੁਤਾ ਪੈਸਾ ਆਇਆ ਵਾ ਪਰਮਾਤਮਾ ਨਾਲੋਂ ਤੋੜਦਾ, ਠੀਕ ਹੈ, ਅਤੇ ਬਿਲਕੁਲ ਪੈਸਾ ਨਾ ਰੋ ਰਹਿਣਾ, ਉਹ ਵੀ ਕਿਤੇ ਨਾ ਕਿਤੇ ਆਪਾਂ ਨੂੰ ਪਰਮਾਤਮਾ ਦਾ ਨਾਮ ਨਹੀਂ ਲੈਣ ਦਿੰਦਾ। ਜੇ ਕਸ਼ਟ ਆਪਾਂ ਨੇ ਵਾਰ ਵਾਰ ਆਈ ਜਾਣਾ, ਫਿਰ ਆਹ ਬਸ ਦਿਮਾਗ ਦੇ ਵਿੱਚ ਭੱਜ ਦੌੜ ਇਸ ਤਰ੍ਹਾਂ ਦੀ ਲੱਗੀ ਰਹਿੰਦੀ ਹੈ ਵੀ ਅਸੀਂ ਆਹ ਕਰ ਲਈਏ, ਉਹ ਕਰ ਲਈਏ, ਜਿਹੜੀ ਆਪਣੀ ਗਰੀਬੀ ਦੂਰ ਹੋ ਜਾਵੇ। ਅੱਛਾ, ਅਤੇ ਉਹ ਮਾਈ ਆ ਕੇ ਸੰਤਾਂ ਨੂੰ ਕਹਿੰਦੀ ਹੈ ਵੀ ਅੱਛਾ, ਮੇਰੇ ਘਰ ਨਾ ਸ਼ੁਰੂ ਤੋਂ ਬਹੁਤ ਗਰੀਬੀ ਆਈ ਹੈ, ਜਿਉਂ ਮੈਂ ਜਦੋਂ ਦੀ ਵਿਆਹੀ ਆਈ ਹਾਂ ਹੈ ਨਾ, ਮੈਂ ਗਰੀਬੀ ਇੰਨੀ ਗਰੀਬੀ ਕੱਟੀ ਹੈ, ਇੰਨੇ ਕਸ਼ਟ ਕੱਟੇ, ਠੀਕ ਹੈ, ਕੋਈ ਇਸ ਤਰ੍ਹਾਂ ਦੀ ਜੁਗਤੀ ਦੱਸੋ ਵੀ ਮੇਰੇ ਘਰ 'ਚੋਂ ਦਲਿੱਦਰ ਨਿਕਲ ਜਾਵੇ, ਗਰੀਬੀ ਨਿਕਲ ਜਾਵੇ, ਹੈ ਨਾ, ਅਤੇ ਮੇਰੀ ਜ਼ਿੰਦਗੀ ਕੋਈ ਸੌਖੀ ਹੋ ਜਾਵੇ। ਹੁਣ ਤਾਂ ਮੇਰੇ ਬੱਚੇ ਵੀ ਜਵਾਨ ਹੋ ਗਏ ਹੈ ਨਾ, ਤਾਂ ਮੈਂ ਸਾਰੀ ਉਮਰ ਗਰੀਬੀ ਹੰਢਾਈ ਹੈ ਬਹੁਤ। ਅਤੇ ਉਹ ਕਹਿੰਦੀ ਨਾ ਵੀ ਜਿਹੜਾ ਮੇਰਾ ਪ ਨਾਲ ਬੈਠੋ ਮੇਰਾ ਪੁੱਤ ਹੈ, ਜਵਾਨ ਹੋ ਗਿਆ, ਕੋਈ ਪ ਬਾਬਾ ਜੀ ਇਸ ਤਰ੍ਹਾਂ ਦੀ ਜੁਗਤੀ ਦੱਸ ਦਿਓ, ਕੋਈ ਕੁਛ ਕੋਈ ਕਿਰਪਾ ਕਰ ਦਿਓ ਵੀ ਇਹਨੂੰ ਕੋਈ ਕੰਮ ਮਿਲ ਜਾਵੇ, ਹੈ ਨਾ, ਜਾਂ ਇਹ ਕੰਮ ਕਰ ਕਰੂਗਾ ਕੋਈ ਨਾ ਕੋਈ ਤਾਂ ਫਿਰ ਘਰ ਦੇ ਵਿੱਚੋਂ ਗਰੀਬੀ ਜਾਊਗੀ, ਪੈਸਾ ਘਰ ਦੇ ਵਿੱਚ ਆਊਗਾ ਤਾਂ ਗਰੀਬੀ ਜਾਊਗੀ, ਠੀਕ ਹੈ ਨਾ। ਤਾਂ ਬਾਬਾ ਜੀ ਕਹਿੰਦੇ ਵੀ ਕੋਈ ਗੱਲ ਨਹੀਂ, ਪਰਮਾਤਮਾ ਭਲਾ ਕਰੂਗਾ, ਠੀਕ ਹੈ, ਆਪੇ ਪ- ਪਰਮਾਤਮਾ ਭਲਾ ਕਰੂਗਾ, ਉਹਦੇ 'ਤੇ ਵਿਸ਼ਵਾਸ ਰੱਖੋ, ਠੀਕ ਹੈ। ਫਿਰ ਉਹ ਮਾਈ ਕਹਿੰਦੀ ਵੀ ਨਹੀਂ ਬਾਬਾ ਜੀ, ਕੋਈ ਨਾ ਕੋਈ ਜੁਗਤੀ ਜ਼ਰੂਰ ਦੱਸੋ ਵੀ ਜਿਹੜੀ ਮੇਰੇ ਘਰ ਦੀ ਗਰੀਬੀ ਨਿਕਲ ਜਾਵੇ, ਮੇਰੇ ਘਰ ਦਾ ਦਲਿੱਦਰ ਨਿਕਲ ਜਾਵੇ, ਠੀਕ ਹੈ। ਤਾਂ ਜਿਹੜੇ ਉਹ ਸੰਤ ਮਹਾਤਮਾ ਹੁੰਦੇ ਆ ਬਾਬਾ ਜੀ, ਉਹ ਆਪਦੇ ਕੋਲੋਂ ਪੰਜਾਹ ਰੁਪਈਏ ਲੈ ਕੇ ਅਤੇ ਉਹਦੇ ਮੁੰਡੇ ਨੂੰ ਫੜਾ ਦਿੰਦੇ ਆ, ਮਾਈ ਦੇ ਮੁੰਡੇ ਨੂੰ, ਠੀਕ ਹੈ। ਜਦੋਂ ਬਾਬਾ ਜੀ ਪੰਜਾਹ ਰੁਪਈਏ ਮਾਈ ਦੇ ਮੁੰਡੇ ਨੂੰ ਫੜਾਉਂਦੇ ਆ ਨਾ, ਤਾਂ ਮਾਈ ਦੇ ਦਿਮਾਗ 'ਚ ਆਉਂਦਾ ਹੈਗਾ ਵੀ ਅਸੀਂ ਬਾਬਾ ਜੀ ਕੋਲੋਂ ਥੋੜ੍ਹੀ ਨਾ ਪੈਸੇ ਲੈਣੇ ਆ, ਅਤੇ ਉਹ ਆਪਦੇ ਮੁੰਡੇ ਕੋਲੋਂ ਪੈਸੇ ਫੜ ਕੇ ਅਤੇ ਵਾਪਸ ਰੱਖ ਦਿੰਦੀ ਵੀ ਬਾਬਾ ਜੀ ਨਹੀਂ, ਅਸੀਂ ਤੁਹਾਡੇ ਕੋਲੋਂ ਪੈਸੇ ਨਹੀਂ ਲੈਣੇ ਹੈਗੇ, ਤੁਸੀਂ ਕੋਈ ਨਾ ਕੋਈ ਇਸ ਤਰ੍ਹਾਂ ਦੀ ਜੁਗਤੀ ਦੱਸ ਦਿਓ ਵੀ ਅਸੀਂ ਉਹ ਜੁਗਤੀ ਕਰ ਲਈਏ, ਤਾਂ ਜੋ ਸਾਡੇ ਜਿਹੜੇ ਹੈਗੇ ਗਰੀਬੀ, ਸਾਨੂੰ ਕੋਈ ਕੰਮ ਕਾਰ ਮਿਲ ਜਾਵੇ ਜਾਂ ਸਾਡੀ ਗਰੀਬੀ ਦੂਰ ਹੋ ਜਾਵੇ, ਹੈ ਨਾ। ਤਾਂ ਬਾਬਾ ਜੀ ਕਹਿੰਦੇ ਆ ਵੀ ਨਹੀਂ ਨਹੀਂ ਬੀਬੀ, ਵੀ ਅਸੀਂ ਇਹ ਪੈਸੇ ਤੈਨੂੰ ਨਹੀਂ ਦਿੱਤੇ, ਇਹ ਪੈਸੇ ਤੇਰੇ ਮੁੰਡੇ ਨੂੰ ਦਿੱਤੇ ਆ ਅਤੇ ਤੂੰ ਰਹਿਣ ਦੇ, ਠੀਕ ਹੈ, ਉਹਦੇ ਕੋਲ। ਕਹਿੰਦੀ ਨਾ ਵੀ ਨਹੀਂ, ਬਾਬਾ ਜੀ, ਅਸੀਂ ਤੁਹਾਡੇ ਕੋਲੋਂ ਪੈਸੇ ਨਹੀਂ ਲੈਣੇਗੇ, ਠੀਕ ਹੈ, ਤੁਸੀਂ ਕਿਰਪਾ ਕਰ ਦਿਓ, ਕੋਈ ਬੱਚੇ ਨੂੰ ਕੰਮ ਮਿਲ ਜਾਵੇ, ਮੁੰਡੇ ਮੇਰੇ ਨੂੰ ਕੋਈ ਕੰਮ ਮਿਲ ਜਾਵੇ, ਹੈ ਨਾ, ਅਤੇ ਚਲੋ ਆਪ ਅਸੀਂ ਆਪਦੀ ਮਿਹਨਤ ਕਰ ਲਈਏ, ਅਸੀਂ ਤੁਹਾਡੇ ਕੋਲੋਂ ਪੈਸੇ ਨਹੀਂ ਲੈਣੇਗੇ, ਠੀਕ ਹੈ। ਤਾਂ ਵੀ ਅਸੀਂ ਤਾਂ ਜੇ ਅਸੀਂ ਕੁਛ ਇੱਥੇ ਦਾਨ ਕਰਨ ਜੋਗੇ ਨਹੀਂ ਤਾਂ ਫਿਰ ਅਸੀਂ ਇੱਥੋਂ ਪੈਸੇ ਥੋੜ੍ਹੀ ਨਾ ਲੈਣੇ ਆ, ਠੀਕ ਹੈ। ਬਾਬਾ ਜੀ, ਅਸੀਂ ਤਾਂ ਤੁਹਾਨੂੰ ਸਗੋਂ ਇੱਥੇ ਡੇਰਿਆਂ 'ਤੇ ਸਗੋਂ ਦਾਨ ਕਰੀਦਾ ਹੈਗਾ ਅਤੇ ਅਸੀਂ ਪੈਸੇ ਤੁਹਾਡੇ ਤੋਂ ਨਹੀਂ ਲੈਣੇ ਗੇ। ਬਾਬਾ ਜੀ ਫਿਰ ਦੁਬਾਰਾ ਪਲਟ ਕੇ ਕਹਿੰਦੇ ਆ ਵੀ ਨਹੀਂ ਪੁੱਤ, ਵੀ ਇਹ ਮੈਂ ਤੇਰੇ ਮੁੰਡੇ ਨੂੰ ਦਿੱਤੇ ਆ ਅਤੇ ਤੂੰ ਮੁੰਡੇ ਕੋਲ ਰਹਿਣ ਦੇ। ਅਤੇ ਪਰ ਉਹ ਨਹੀਂ ਲੈਂਦੀ, ਉਹ ਫਿਰ ਬਾਬਾ ਜੀ ਦਾ ਜਿਹੜਾ ਚੇਲਾ ਬੈਠਾ ਹੁੰਦਾ ਹੈਗਾ ਉਹਨੂੰ ਫੜਾ ਦਿੰਦੀ ਆ, ਠੀਕ ਹੈ। ਅਤੇ ਬਾਬਾ ਜੀ ਫੇਰ ਇਸ਼ਾਰਾ ਕਰਦੇ ਆਪਦੇ ਚੇਲੇ ਨੂੰ ਵੀ ਪੈਸੇ ਤੂੰ ਉਹਨੂੰ ਮੁੰਡੇ ਨੂੰ ਦੇ ਦੇ, ਠੀਕ ਹੈ, ਪੰਜਾਹ ਰੁਪਈਏ। ਜਿਹੜਾ ਚੇਲਾ ਹੁੰਦਾ ਬਾਬਾ ਜੀ ਦਾ, ਉਹ ਫਿਰ ਮੁੰਡੇ ਦੇ ਆ ਕੇ ਤਲੀ 'ਤੇ ਧਰ ਦਿੰਦਾ ਹੈਗਾ ਵੀ ਆਹ ਪੰਜਾਹ ਰੁਪਈਏ ਰੱਖ ਲੈ, ਬਾਬਾ ਜੀ ਨੇ ਕਿਹਾ ਹੈਗਾ, ਹੈ ਨਾ। ਬਾਬਾ ਜੀ ਮਾਈ ਨੂੰ ਵੀ ਕਹਿੰਦੇ ਆ ਵੀ ਨਹੀਂ, ਮੈਂ ਤੇਰੇ ਬੇਟੇ ਨੂੰ ਦਿੱਤੇ ਆ, ਵੀ ਇਹ ਰਹਿਣ ਦੇ ਬੇਟੇ ਕੋਲ। ਮਾਈ ਫਿਰ ਉਹ ਪੰਜਾਹ ਰੁਪਈਏ ਫੜ ਕੇ ਅਤੇ ਫਿਰ ਚੇਲੇ ਨੂੰ ਫੜਾ ਦਿੰਦੀ ਵੀ ਅਸੀਂ ਕੋਈ ਪੈਸਾ ਨਹੀਂ ਲੈਣਾ ਗਾ, ਠੀਕ ਹੈ। ਅਤੇ ਆਪਦੇ ਮੁੰਡੇ ਨੂੰ ਕਹਿੰਦੀ ਵੀ ਚਲੋ ਨਮਸਕਾਰ ਕਰਕੇ ਅਤੇ ਪੈਸਾ ਪੈਸੇ ਪੰਜਾਹ ਰੁਪਈਏ ਵਾਪਸ ਫੜਾ ਕੇ ਅਤੇ ਉੱਥੋਂ ਤੁਰਦੀ ਹੈ, ਤੁਰ ਜਾਂਦੇ ਉਹ, ਠੀਕ ਹੈ। ਜਦੋਂ ਬਾਹਰ ਆ ਕੇ ਆਪਦੇ ਮੁੰਡੇ ਨੂੰ ਉਹ ਕਹਿੰਦੀ ਹੈ ਵੀ ਮੈਂ ਜੋੜਾ ਘਰ ਤੋਂ ਮੈਂ ਜੋ ਜੋੜੇ ਲੈ ਆਵਾਂ ਅਤੇ ਤੂੰ ਮੋਟਰਸਾਈਕਲ ਸਟਾਰਟ ਕਰ ਲੈ, ਠੀਕ ਹੈ। ਜਦੋਂ ਉਹ ਜੋੜੇ ਲੈਣ ਜਾਂਦੀ ਹੈ ਅਤੇ ਪਿੱਛੋਂ ਬਾਬਾ ਜੀ ਫੇਰ ਉਹਨੂੰ ਮੁੰਡੇ ਨੂੰ ਇਕੱਲੇ ਨੂੰ ਵੇਖਦੇ ਆ, ਤਾਂ ਉਹ ਫੇਰ ਆਪਦੇ ਚੇਲੇ ਨੂੰ ਕਹਿੰਦੇ ਆ, ਕਿਉਂਕਿ ਕਿਤੇ ਨਾ ਕਿਤੇ ਬਾਬਾ ਜੀ ਦੇ ਮਨ ਦੇ ਵਿੱਚ ਉਹ, ਕਿਉਂਕਿ ਉਹ ਜਿਹੜਾ ਵੀ ਕੋਈ ਭਗਤੀ ਕਰਦਾ ਨਾ, ਤਾਂ ਉਹਨੂੰ ਉਹ ਬ੍ਰਹਮ ਗਿਆਨੀ ਹੋ ਜਾਂਦਾ ਗਾ, ਉਹਨੂੰ ਗਿਆਨ ਹੋ ਜਾਂਦਾ ਗਾ ਫਿਊਚਰ ਵਿੱਚ ਆਉਣ ਫਿਊਚਰ ਵਿੱਚ ਹੁਣ ਕੀ ਹੋਣ ਵਾਲਾ ਉਸ ਚੀਜ਼ਾਂ ਦਾ ਗਿਆਨ ਹੋ ਜਾਂਦਾ ਉਹਨੂੰ, ਠੀਕ ਹੈ। ਤਾਂ ਬਾਬਾ ਜੀ ਕਿਤੇ ਨਾ ਕਿਤੇ ਉਹਦਾ ਭਲਾ ਕਰਨ ਦੀ ਕੋਸ਼ਿਸ਼ ਕਰ ਰਹੇ ਸੀਗੇ। ਤਾਂ ਬਾਬਾ ਜੀ ਨੇ ਫਿਰ ਆਪਦੇ ਚੇਲੇ ਨੂੰ ਪੰਜਾਹ ਰੁਪਈਏ ਫੜਾਏ ਅਤੇ ਉਹਨੂੰ ਕਿਹਾ ਵੀ ਜਾ ਮੁੰਡੇ ਨੂੰ ਫੜਾ ਆ, ਹੁਣ ਉਹਦੀ ਮੰਮੀ ਨੇੜੇ ਨਹੀਂ ਹੈਗੀ ਅਤੇ ਮੁੰਡੇ ਨੂੰ ਕਹੀਂ ਵੀ ਆਪਦੀ ਮੰਮੀ ਨੂੰ ਦੱਸੇ ਨਾ, ਠੀਕ ਹੈ। ਉਹ ਫਿਰ ਜਦੋਂ ਜਦੋਂ ਚੇਲਾ ਆ ਕੇ ਪੰਜਾਹ ਰੁਪਈਏ ਫੜਾਉਂਦਾ ਉਹਨੂੰ, ਤਾਂ ਉਦੋਂ ਨੂੰ ਉਹ ਕਿਤੇ ਮਾਈ ਜਿਹੜੀ ਆਉਂਦੀ ਆ, ਉਹ ਵਾਪਸ ਮੁੜ ਕੇ ਵੇਖ ਲੈਂਦੀ ਹੈ, ਪਿੱਛੇ ਮੁੜ ਕੇ ਵੇਖ ਲੈਂਦੀ ਹੈ ਵੀ ਜਿਹੜਾ ਚੇਲੇ ਨੇ ਕੁਛ ਨਾ ਕੁਛ ਫੜਾਇਆ ਉਹਨੂੰ, ਠੀਕ ਹੈ। ਜਦੋਂ ਉਹ ਜੋੜੇ ਲੈ ਕੇ ਉਹਦੇ ਕੋਲ ਆਪਦੇ ਮੁੰਡੇ ਕੋਲ ਆਉਂਦੀ ਹੈ, ਤਾਂ ਉਹਨੂੰ ਕਹਿੰਦੀ ਵੀ ਜਿਹੜਾ ਚੇਲਾ ਉਹ ਕੀ ਫੜਾ ਕੇ ਗਿਆ? ਕਹਿੰਦਾ ਮੰਮੀ ਵੀ ਉਹ ਫੜਾ ਜਿਹੜੇ ਪੰਜਾਹ ਰੁਪਈਏ ਪਹਿਲਾਂ ਬਾਬਾ ਜੀ ਨੇ ਦਿੱਤੇ ਸੀ ਨਾ, ਉਹੀ ਉਹ ਫੜਾ ਕੇ ਗਿਆ ਫਿਰ। ਅਤੇ ਉਹ ਕਹਿੰਦੀ ਵੀ ਤੂੰ ਕਾਹਤੋਂ ਲਏ ਗੇ, ਤੈਨੂੰ ਕਿਹਾ ਆਪ ਬਾਬਾ ਜੀ ਤੋਂ ਥੋੜ੍ਹੀ ਨਾ ਆਪਾਂ ਲੈਣੇ ਆ ਪੈਸੇ, ਜੇ ਆਪਾਂ ਦਾਨ ਕਰਨ ਜੋਗੇ ਨਹੀਂ ਤਾਂ ਫਿਰ ਆਪਾਂ ਇੱਥੋਂ ਪੈਸੇ ਥੋੜ੍ਹੀ ਨਾ ਲੈ ਕੇ ਜਾਣੇ ਆ, ਠੀਕ ਹੈ। ਅਤੇ ਮਾਈ ਬਾਬਾ ਜੀ ਦੀਆਂ ਗੱਲਾਂ ਸਮਝ ਨਹੀਂ ਸਕੀ। ਮਾਈ ਬਾਬਾ ਜੀ ਕਿਤੇ ਨਾ ਕਿਤੇ ਉਹਦਾ ਭਲਾ ਕਰਨ ਦੀ ਕੋਸ਼ਿਸ਼ ਕਰ ਰਹੇ ਸੀਗੇ, ਠੀਕ ਹੈ। ਕਿਉਂਕਿ ਜੇ ਬਾਬਾ ਜੀ ਉਹਨੂੰ ਪੰਜਾਹ ਰੁਪਏ ਦੇ ਵੀ ਰਹੇ ਸੀਗੇ ਅਤੇ ਪੰਜਾਹ ਰੁਪਏ ਨਾਲ ਕਿਹੜੀ ਉਹਦੀ ਗਰੀਬੀ ਦੂਰ ਹੋਣ ਲੱਗੀ ਸੀਗੀ, ਹੈ ਨਾ। ਪਰ ਉਹਦੇ ਵਿੱਚ ਕੋਈ ਨਾ ਕੋਈ ਇੱਕ ਇੱਕ ਰਾਜ ਛੁਪਿਆ ਵਾ ਸੀਗਾ ਵੀ ਜੇ ਉਸ ਜ਼ਰੀਏ ਉਹਦਾ ਭਲਾ ਕਰਨ ਦੀ ਕੋਸ਼ਿਸ਼ ਕਰ ਰਹੇ ਸੀਗੇ। ਤਾਂ ਉਹਨੇ ਮਾਈ ਨੇ ਫੇਰ ਆਪਦੇ ਮੁੰਡੇ ਕੋਲੋਂ ਪੰਜਾਹ ਰੁਪਈਏ ਫੜੇ, ਠੀਕ ਹੈ, ਕਹਿੰਦੀ ਨਾ ਵੀ ਮੈਂ ਵਾਪਸ ਕਰਕੇ ਆਉਂਦੀ ਹਾਂ, ਦੁਬਾਰਾ ਰੱਖ ਕੇ ਮੱਥਾ ਟੇਕ ਆਉਂਦੀ ਹਾਂ, ਠੀਕ ਹੈ, ਅਤੇ ਤੂੰ ਓਨੇ ਤੱਕ ਨੂੰ ਮੋਟਰਸਾਈਕਲ ਸਟਾਰਟ ਕਰਕੇ ਬਾਹਰ ਲੈ ਕੇ ਜਾ ਅਤੇ ਮੈਂ ਪੈਸੇ ਫੜਾ ਕੇ ਆਉਂਦੀ ਹਾਂ, ਠੀਕ ਹੈ। ਉਹ ਪੈਸੇ ਫੜਾਉਣ ਚਲੀ ਜਾਂਦੀ ਹੈ ਅਤੇ ਉਹਦਾ ਮੁੰਡਾ ਜਿਹੜਾ ਮੋਟਰਸਾਈਕਲ ਬਾਹਰ ਸਟਾਰਟ ਕਰਕੇ ਜਦੋਂ ਉਹਨੂੰ ਬਾਹਰ ਆਉਂਦਾ ਗਾ, ਸੋਚਦਾ ਵੀ ਚੱਲ ਮੈਂ ਪਰਲੀ ਸਾਈਡ ਕਰ ਲਵਾਂ, ਪਰਲੀ ਸਾਈਡ ਕਰ ਖੜ੍ਹਾ ਲਵਾਂ ਮੋਟਰਸਾਈਕਲ, ਉਦੋਂ ਨੂੰ ਮੇਰੀ ਮਾਂ ਆ ਜਾਊਗੀ, ਠੀਕ ਹੈ, ਫਿਰ ਅਸੀਂ ਚਲੇ ਜਾਵਾਂਗੇ। ਜਦੋਂ ਨੂੰ ਉਹ ਪਰਲੀ ਸਾਈਡ ਮੋਟਰਸਾਈਕਲ ਕਰਦਾ ਤਾਂ ਉਹਦਾ ਇੱਕਦਮ ਐਕਸੀਡੈਂਟ ਹੁੰਦਾ ਗਾ, ਬਹੁਤ ਤੇਜ਼ ਰਫ਼ਤਾਰ ਦੇ ਨਾਲ ਕੈਂਟਰ ਆਉਂਦਾ ਅਤੇ ਉਹਦੇ ਵਿੱਚ ਵੱਜ ਜਾਂਦਾ ਅਤੇ ਉਹਦੀ ਮੌਕੇ 'ਤੇ ਹੀ ਮੌਤ ਹੋ ਜਾਂਦੀ ਹੈ, ਠੀਕ ਹੈ। ਤਾਂ ਜਦੋਂ ਉਹਦੀ ਮੌਤ ਹੋ ਜਾਂਦੀ ਹੈ ਤਾਂ ਉੱਥੇ ਦੁਨੀਆ ਦੀ ਬਹੁਤ ਭੀੜ ਲੱਗ ਜਾਂਦੀ ਹੈ, ਹਾਹਾਕਾਰ ਮੱਚ ਜਾਂਦੀ ਹੈ ਵੀ ਕੋਈ ਬੰਦਾ ਥੱਲੇ ਆ ਗਿਆ ਜਿਹਦੀ ਡੈਥ ਹੋ ਗਈ, ਬੰਦਾ ਥੱਲੇ ਆ ਗਿਆ, ਡੈਥ ਹੋ ਗਈ, ਹੈ ਨਾ। ਉਦੋਂ ਨੂੰ ਭੱਜੀ ਭੱਜੀ ਉਹ ਮਾਈ ਵੀ ਆ ਜਾਂਦੀ ਹੈ। ਜਦੋਂ ਮਾਈ ਦੇਖਦੀ ਤਾਂ ਇਹ ਤਾਂ ਮੇਰਾ ਮੁੰਡਾ ਹੀ ਹੈ, ਤਾਂ ਬਹੁਤ ਉਹ ਧਾਹਾਂ ਮਾਰ ਕੇ ਰੋਣ ਲੱਗ ਜਾਂਦੀ ਹੈ ਵੀ ਮੈਂ ਤਾਂ ਗੁਰੂ ਘਰ ਇੱਥੇ ਅਰਦਾਸ ਕਰਵਾਉਣ ਆਈ ਸੀਗੀ ਵੀ ਮੇਰੀ ਗਰੀਬੀ ਦੂਰ ਕਰ ਲਓ, ਕਰ ਦਿਉ, ਜਦੋਂ ਹੁਣ ਮੇਰਾ ਪੁੱਤ ਹੀ ਨਹੀਂ ਰਿਹਾ ਤਾਂ ਹੁਣ ਮੈਂ ਪੈਸਾ ਧੇਲਾ ਕਰਨਾ ਵੀ ਕੀ ਹੈ। ਬਹੁਤ ਉਹ ਰੋਂਦੀ ਹੈ। ਉਦੋਂ ਨੂੰ ਜਿਹੜੇ ਬਾਬਾ ਜੀ ਦੇ ਚੇਲੇ ਆ ਉਹ ਵੀ ਆ ਜਾਂਦੇ ਆ। ਉਹ ਦੇਖਦੇ ਆ ਵੀ ਜਿਹੜਾ ਇਹ ਤਾਂ ਹੁਣੇ ਜਿਹੜੀ ਮਾਈ ਅਰਦਾਸ ਕਰਦੀ ਸੀ ਬਾਬਾ ਜੀ ਅੱਗੇ ਵੀ ਮੇਰੀ ਗਰੀਬੀ ਦੂਰ ਕਰ ਦਿਉ, ਹੈ ਨਾ, ਇਹ ਤਾਂ ਉਹੀ ਮਾਈ ਹੈ ਅਤੇ ਉਹੀ ਮੁੰਡਾ ਅਤੇ ਇਹਦੀ ਮੌਕੇ 'ਤੇ ਡੈਥ ਹੋ ਗਈ। ਜਾ ਕੇ ਉਹ ਭੱਜ ਕੇ ਜਾ ਕੇ ਬਾਬਾ ਜੀ ਨੂੰ ਦੱਸਦੇ ਆ ਵੀ ਜਿਹੜੇ ਹੁਣੇ ਮਾਈ ਆਪਣੇ ਕੋਲ ਆਈ ਸੀਗੀ ਨਾ, ਉਹਦਾ ਜਿਹੜਾ ਮੁੰਡਾ ਨਾਲ ਦਾ ਸੀਗਾ ਉਹਦਾ ਐਕਸੀਡੈਂਟ ਹੋ ਗਿਆ ਅਤੇ ਉਹਦੀ ਮੌਕੇ 'ਤੇ ਡੈਥ ਹੋ ਗਈ, ਠੀਕ ਹੈ। ਤਾਂ ਬਾਬਾ ਜੀ ਅੱਗੋਂ ਪਲਟ ਕੇ ਕਹਿੰਦੇ ਵੀ ਹੁਣ ਅਸੀਂ ਕੀ ਕਰ ਸਕਦੇ ਹਾਂ, ਠੀਕ ਹੈ, ਮੈਂ ਬਹੁਤ ਕੋਸ਼ਿਸ਼ ਕੀਤੀ ਵੀ ਉਹਦਾ ਮੁੰਡੇ ਦਾ ਭਲਾ ਹੋ ਸਕੇ, ਠੀਕ ਹੈ, ਪਰ ਮੈਂ ਹੁਣ ਕੀ ਕਰ ਸਕਦਾ ਗਾ। ਤਾਂ ਚੇਲੇ ਉਹਨਾਂ ਨੂੰ ਪੁੱਛਦੇ ਆ ਕਿ ਬਾਬਾ ਜੀ ਕਿਸ ਤਰ੍ਹਾਂ ਭਲਾ ਕਰਨ ਦੀ ਸਾਨੂੰ ਕੁਛ ਸਮਝ ਨਹੀਂ ਆਈ ਇਸ ਗੱਲ ਦੀ ਵੀ ਕਿਸ ਤਰ੍ਹਾਂ ਭਲਾ ਕਰਨ ਦੀ ਕੋਸ਼ਿਸ਼ ਕੀਤੀ ਤੁਸੀਂ। ਤਾਂ ਬਾਬਾ ਜੀ ਕਹਿੰਦੇ ਕਿ ਜਿਹੜੇ ਮੈਂ ਪੰਜਾਹ ਰੁਪਈਏ ਦੇ ਰਿਹਾ ਸੀਗਾ ਨਾ, ਉਹ ਪੰਜਾਹ ਰੁਪਈਏ ਨਹੀਂ ਸੀਗੇ, ਉਹ ਪੰਜਾਹ ਸਾਲ ਸੀਗੇ। ਕਿਉਂਕਿ ਜਿਹੜੇ ਜਿਹੜੇ ਹੁੰਦੇ ਆ ਸੰਤ ਮਹਾਤਮਾ, ਜਦੋਂ ਭਗਤੀ ਕਰ ਲੈਂਦੇ ਬਹੁਤ ਬ੍ਰਹਮ ਗਿਆਨੀ ਬਣ ਜਾਂਦੇ ਇਹ ਵੀ ਉਹਨਾਂ ਨੂੰ ਗਿਆਨ ਹੋ ਜਾਂਦਾ ਕਿ ਫਿਊਚਰ 'ਚ ਆਉਣ ਵਾਲਾ ਕੀ ਹੈ, ਠੀਕ ਹੈ, ਫਿਊਚਰ 'ਚ ਹੁਣ ਕੀ ਹੋਣ ਵਾਲਾ। ਤਾਂ ਜਦੋਂ ਬਾਬਾ ਜੀ ਕਹਿੰਦੇ ਵੀ ਜਦੋਂ ਉਹ ਇੱਥੇ ਆਇਆ ਸੀਗਾ ਨਾ, ਤਾਂ ਮੈਨੂੰ ਤਾਂ ਤਾਂ ਮੈਂ ਦੇਖਿਆ ਵੀ ਉਹਦੀ ਤਾਂ ਜ਼ਿੰਦਗੀ ਕੁਛ ਪਲ ਦੀ ਸੀਗੀ, ਜਿਹਦੇ ਲਈ ਮਾਈ ਅਰਦਾਸ ਕਰ ਆਉਂਦੀ ਪਈ ਸੀਗੀ ਵੀ ਮੇਰੇ ਪੁੱਤ ਨੂੰ ਕੋਈ ਕੰਮ ਮਿਲ ਜਾਵੇ, ਮੇਰੇ ਮੇਰੇ ਪੁੱਤ ਕੋਈ ਕੰਮ ਲੱਗ ਜਾਵੇ ਤਾਂ ਜੋ ਸਾਡੀ ਗਰੀਬੀ ਦੂਰ ਹੋ ਜਾਵੇ, ਠੀਕ ਹੈ, ਉਹਦੀ ਤਾਂ ਜ਼ਿੰਦਗੀ ਕੁਛ ਪਲ ਦੀ ਹੈ। ਤਾਂ ਬਾਬਾ ਜੀ ਕਹਿੰਦੇ ਵੀ ਮੈਂ ਗੁਰੂ ਮਹਾਰਾਜ ਜੀ ਅੱਗੇ ਅਰਦਾਸ ਕੀਤੀ, ਠੀਕ ਹੈ, ਵੀ ਵੀ ਅਰਦਾ ਮਾਈ ਆਪ ਦੀ ਅਰਦਾਸ ਲੈ ਕੇ ਆਈ ਹੈ ਅਤੇ ਬਾ ਗੁਰੂ ਮਹਾਰਾਜ ਜੀ ਵੀ ਇਹਦੀ ਉਮਰ ਵਧਾ ਦਿਓ, ਠੀਕ ਹੈ। ਤਾਂ ਇਹ ਜਿਹੜੀ ਪੰਜਾਹ ਰੁਪਈਏ ਮੈਂ ਵਾਰ-ਵਾਰ ਵਾਰ-ਵਾਰ ਦੇਣ ਦੀ ਕੋਸ਼ਿਸ਼ ਕਰ ਰਿਹਾ ਸੀਗਾ ਮੁੰਡੇ ਨੂੰ, ਤਾਂ ਉਹ ਪੰਜਾਹ ਰੁਪਈਏ ਨਹੀਂ ਸੀਗੇ, ਉਹ ਪੰਜਾਹ ਸਾਲ ਸੀਗੇ। ਜੇ ਹੁਣ ਮਾਈ ਦਾ ਮੁੰਡਾ ਰਹਿ ਜਾਂਦਾ ਗਾ ਤਾਂ ਕੋਈ ਨਹੀਂ, ਕੋਈ ਰੁੱਖੀ ਸੁੱਖੀ ਬਹੁਤ ਇਹੋ ਜਿਹੇ ਹੈਗੇ ਆ ਵੀ ਜਿਹੜੇ ਇੱਕ ਵਕਤ ਦੀ ਰੋਟੀ ਖਾ ਕੇ ਸੌਂਦੇ, ਇੱਕ ਵਕਤ ਦੀ ਉਹਨਾਂ ਨੂੰ ਰੋਟੀ ਨਹੀਂ ਮਿਲਦੀ ਗੀ। ਪਰ ਜੇ ਹੁਣ ਉਹ ਰਿਹਾ ਹੀ ਨਹੀਂ ਗਾ, ਆਪ ਹੀ ਨਹੀਂ ਰਿਹਾ ਹੈਗਾ, ਤਾਂ ਫਿਰ ਉਹਨੇ ਪੈਸਾ, ਮਾਂ ਨੇ ਪੈਸਾ ਵੀ ਕੀ ਕਰਨਾ ਜਾਂ ਉਹਦੀ ਗਰੀਬੀ ਵੀ ਕਿਸ ਤਰ੍ਹਾਂ ਦੂਰ ਹੋਊਗੀ, ਕਿਉਂਕਿ ਕਮਾਈ ਕਰਨ ਵਾਲਾ ਤਾਂ ਤੁਰ ਗਿਆ। ਤਾਂ ਬਾਬਾ ਜੀ ਕਹਿੰਦੇ ਵੀ ਮੈਂ ਇਹ ਤਾਂ ਕਰਕੇ ਪੰਜਾਹ ਰੁਪਈਏ ਦੇ ਰਿਹਾ ਸੀਗਾ ਵੀ ਉਹਦੀ ਉਮਰ ਵੱਧ ਜਾਵੇ, ਉਹਦੀ ਉਮਰ ਪੰਜਾਹ ਸਾਲ ਵੱਧ ਜਾਣੀ ਸੀਗੀ, ਠੀਕ ਹੈ। ਤਾਂ ਇਸ ਤਰ੍ਹਾਂ ਵੀ ਜਿਹੜੇ ਸੰਤ ਮਹਾਤਮਾ ਹੁੰਦੇ ਆ ਨਾ, ਉਹ ਆਪਾਂ ਨੂੰ ਸਿੱਧੇ ਰੂਪ ਵਿੱਚ ਨਹੀਂ ਦੱਸਦੇ ਕੁਛ ਵੀ, ਠੀਕ ਹੈ। ਜੇ ਤਾਂ ਹੁਣ ਮੰਨ ਲਓ ਬਾਬਾ ਜੀ ਉਹਨਾਂ ਨੂੰ ਦੱਸ ਦਿੰਦੇ ਵੀ ਹਾਂ ਤੇਰੇ ਤਾਂ ਮੁੰਡੇ ਦੀ ਡੈਥ ਹੋਣ ਵਾਲੀ ਹੈ ਅਤੇ ਆਹ ਮੈਂ ਅਰਦਾਸ ਕਰਤੀ ਹੈ ਅਤੇ ਪੰਜਾਹ ਸਾਲ ਵੱਧ ਗਏ, ਫਿਰ ਤਾਂ ਰੱਬ ਉਹਨਾਂ ਨੂੰ ਮੰਨ ਲਿਆ ਸਾਰਿਆਂ ਨੂੰ, ਫਿਰ ਤਾਂ ਆਥਣ ਨੂੰ ਮੇਰੇ ਮੇਰੇ ਹਿਸਾਬ ਨਾਲ ਲਾਈਨਾਂ ਲੱਗ ਜਾਣੀਆਂ ਸੀਗੀਆਂ ਵੀ ਸਾਡੀ ਵੀ ਉਮਰ ਵਧਾ ਦਿਓ, ਸਾਡੀ ਵੀ ਉਮਰ ਵਧਾ ਦਿਓ। ਇਸ ਤਰ੍ਹਾਂ ਨਹੀਂ ਹੁੰਦਾ ਗਾ। ਜਿਹੜੇ ਸੰਤ ਮਹਾਤਮਾ ਹੁੰਦੇ ਆ ਨਾ, ਉਹ ਕਿਸੇ ਨਾ ਕਿਸੇ ਰੂਪ ਵਿੱਚ ਕਿਸੇ ਜ਼ਰੀਏ ਨਾਲ ਵੀ ਆਪਣਾ ਭਲਾ ਕਰਨ ਦੀ ਕੋਸ਼ਿਸ਼ ਕਰਦੇ ਆ, ਠੀਕ ਹੈ ਜੀ। ਅਤੇ ਉਹ ਕਿਸੇ ਜ਼ਰੀਏ ਨਾਲ ਆਪਣਾ ਭਲਾ ਕਰਨ ਦੀ ਕੋਸ਼ਿਸ਼ ਕਰਦੇ ਆ, ਠੀਕ ਹੈ। ਅਤੇ ਇਹ ਸੀ ਆਪਣੀ ਅੱਜ ਦੀ ਵੀਡੀਓ। ਲਾਸਟ 'ਤੇ ਕਮੈਂਟ ਕਰਕੇ ਜ਼ਰੂਰ ਦੱਸਿਓ ਵੀਡੀਓ ਕਿਸ ਤਰ੍ਹਾਂ ਦੀ ਲੱਗੀ, ਅੱਗੇ ਤੋਂ ਅਸੀਂ ਕਿਸ ਤਰ੍ਹਾਂ ਦੀਆਂ ਵੀਡੀਓ ਲੈ ਕੇ ਆਉਂਦੇ ਰਹੀਏ। ਵਾਹਿਗੁਰੂ ਜੀ ਕਾ ਖਾਲਸਾ, ਵਾਹਿਗੁਰੂ ਜੀ ਕੀ ਫਤਿਹ।